ਤੁਸੀਂ ਇੱਕ ਵੀਡੀਓ ਦੇਖੀ ਹੋਣੀ ਹੈ ਜਿਸ ਵਿੱਚ ਇੱਕ ਨਿੱਕਾ ਜਿਹਾ ਬੱਚਾ ਇੱਕ ਕੁੱਤੇ ਸਾਹਮਣੇ ਭੰਗੜਾ ਪਾ ਰਿਹਾ। ਕਾਫੀ ਵਾਹ-ਵਾਹ ਹੋਈ ਸੀ ਉਸ ਵੀਡੀਓ ਦੀ, ਆਖੇ ਇਹ ਭੰਗੜਾ ਸਾਡਾ ਸੱਭਿਆਚਾਰ ਹੈ। ਉੱਥੇ ਹੀ ਕੋਈ ਸਿੱਖ ਬੱਚਾ ਹੱਥ ਵਿੱਚ ਸ੍ਰੀ ਸਾਹਿਬ ਫੜ ਕੇ ਗੱਤਕਾ ਖੇਡੇ ਤਾਂ ਕਈਆਂ ਦੀ ਸੋ ਕਾਲਡ ਸਿਆਣਪ ਮੂਹਰੇ ਆ ਜਾਂਦੀ ਹੈ ਵੀ ਨਿਆਣੇ ਹੱਥ ਸ੍ਰੀ ਸਾਹਿਬ ਨਾ ਫੜਾਓ, ਕਿਤਾਬ ਫੜਾਓ। ਦੇਖਿਆ ਹੋਣਾ ਤੁਸੀਂ ਸੋਸ਼ਲ ਮੀਡੀਆ ਤੇ ਵੱਡੇ ਵਿਦਵਾਨਾਂ ਕੋਲੋਂ ਅਜਿਹਾ ਕਹਿੰਦੇ। ਥੋੜੇ ਦਿਨ ਪਹਿਲਾਂ ਇੱਕ ਡਾਂਸਰ ਦਾ ਮਸਲਾ ਸਾਹਮਣੇ ਆਇਆ ਸੀ ਜਿਸ ਦੇ ਸਟੇਜ ਤੇ ਗਲਾਸ ਵੱਜਾ ਸੀ। ਵੱਡੇ ਵੱਡੇ ਚੈਨਲਾਂ ਤੇ ਉਸ ਡਾਂਸਰ ਦੀ ਇੰਟਰਵਿਊ ਕੀਤੀ। ਮਸਲਾ ਬਹੁਤ ਵੱਡਾ ਸੀ ਨਾ, ਕਿਉਂਕਿ ਦੁਨੀਆ ਡੁੱਬ ਚੱਲੀ ਸੀ ਜੇ ਇੰਟਰਵਿਊ ਕਰਕੇ ਉਸ ਬੀਬੀ ਦਾ ਪੱਖ ਸਾਹਮਣੇ ਨਾ ਆਉਂਦਾ। ਦੂਜੇ ਪਾਸੇ ਜੇ ਕੋਈ ਗ੍ਰੰਥੀ ਸਿੰਘ ਦੀ ਤਨਖਾਹ ਵਧਾਉਣੀ ਹੋਵੇ, ਡਾਂਸਰਾਂ ਤੋਂ ਲੱਖਾਂ ਨੋਟ ਵਾਰਨ ਵਾਲੇ ਕਹਿਣਗੇ ਗ੍ਰੰਥੀ ਪੰਜ ਸੱਤ ਹਜ਼ਾਰ ਵਾਲਾ ਰੱਖਣਾ। ਕਿਉਂ? ਇਹ ਅੱਗੇ ਜਾ ਕੇ ਦੱਸਦੇ ਆਂ ਵੀ ਕਿਉਂ, ਕਿਉਂਕਿ ਅੱਜ ਦੀ ਵੀਡੀਓ ਹੈਗੀ ਤਾਂ ਚਮਕੀਲੇ ਦੀ ਨਵੀਂ ਆਈ ਫਿਲਮ ਬਾਰੇ ਹੈ, ਜਿਸ ਵਿੱਚ ਚਮਕੀਲੇ ਨੂੰ ਨਾਇਕ ਬਣਾਉਣ, ਉਹਨੂੰ ਪੰਜਾਬੀਆਂ ਦੇ ਸਿਰ ਬਿਠਾਉਣ ਤੇ ਉਹਦਾ ਨਾਮ ਵਰਤ ਕੇ ਫਿਲਮ ਸਾਜ਼ਾਂ ਵੱਲੋਂ ਪੰਜਾਬ ਵਿੱਚ ਜਾਤ ਆਧਾਰਿਤ ਵਿਤਕਰੇ ਦਾ ਝੂਠਾ ਬਿਰਤਾਂਤ ਸਿਰਜਿਆ ਗਿਆ ਹੈ, ਉਹਦੇ ਬਾਰੇ ਹੈ। ਇਸ ਵੀਡੀਓ ਵਿੱਚ ਸਾਰਾ ਕੁਝ ਸਾਹਮਣੇ ਰੱਖ ਦੇਣਾ ਤੁਹਾਡੇ। ਵੀਡੀਓ ਦੇਖ ਕੇ ਅਖੀਰ ਦੇ ਵਿੱਚ ਥੱਲੇ ਕਮੈਂਟ ਵਿੱਚ ਦੱਸ ਦਿਓ ਵੀ ਤੁਸੀਂ ਕਿੱਧਰਲੇ ਪਾਸੇ ਖੜੇ ਹੋ, ਕਿਉਂਕਿ ਇਸ ਵੀਡੀਓ ਵਿੱਚ ਆਪਾਂ ਦੋ ਪੰਜਾਬਾਂ ਦੀ ਗੱਲ ਕਰਨੀ ਹੈ। ਇੱਕ ਪੰਜਾਬ ਜਿਹੜਾ ਗੁਰਾਂ ਦੇ ਨਾਮ ਤੇ ਵਸਦਾ ਹੈ ਤੇ ਦੂਜਾ ਜਿਸ ਵਿੱਚ ਚਮਕੀਲੇ ਵਰਗੇ ਪੰਜਾਬੀਆਂ ਦੇ ਨਾਇਕ ਬਣਾਏ ਜਾ ਰਹੇ ਆ। ਅਸਲ ਦੇ ਵਿੱਚ ਚੱਕਰ ਇਹ ਆ ਵੀ ਪੰਜਾਬ ਜਿਹੜਾ ਹੈ ਉਹ ਦੋ ਹਿੱਸਿਆਂ 'ਚ ਵੰਡਿਆ ਹੋਇਆ ਹੈ। ਇੱਕ ਹਿੱਸਾ ਜਿਹੜਾ ਕਹਿੰਦਾ ਹੈ ਵੀ ਪੰਜਾਬ ਗੁਰਾਂ ਦੇ ਨਾਮ ਤੇ ਵਸਦਾ ਹੈ, ਇਹ ਹਿੱਸਾ ਪੰਜਾਬ ਦੇ ਵਿੱਚ ਸਿੱਖ ਪੰਥ ਦੀ ਅਸਲ ਤਸਵੀਰ ਵੇਖਦਾ ਹੈ, ਕਿਉਂਕਿ ਇਸ ਧਰਤੀ ਨੂੰ ਸਿੱਖ ਗੁਰੂ ਸਾਹਿਬਾਨ ਨੇ ਜਿਵੇਂ ਸਿੰਜਿਆ, ਜਿਵੇਂ ਛੋਟੇ ਸਾਹਿਬਜ਼ਾਦਿਆਂ ਨੇ ਆਪਣੀਆਂ ਸ਼ਹਾਦਤਾਂ ਦੇ ਕੇ ਇਸ ਧਰਤੀ ਤੇ ਆਪਣਾ ਖੂਨ ਡੋਲ੍ਹ ਕੇ ਮੁਗਲੀਆ ਜ਼ੁਲਮੀ ਹਕੂਮਤ ਨੂੰ ਮਿੱਟੀ ਕੀਤਾ, ਉਸ ਧਰਤੀ ਤੇ ਦਾਅਵਾ ਵੀ ਉਹਨਾਂ ਸਾਹਿਬਜ਼ਾਦਿਆਂ ਦੇ ਵਾਰਸਾਂ ਦਾ ਹੀ ਹੋ ਸਕਦਾ ਹੈ। ਅਜਿਹੇ ਵਿੱਚ ਇੱਕ ਉਹ ਲੋਕ ਆ ਜਿਹੜੇ ਇਸ ਧਰਤੀ ਨੂੰ ਆਪਣੀ ਕਹਿੰਦੇ ਆ, ਜਿਹੜੇ ਨਰੈਣੂ ਮਹੰਤ ਦੇ ਵਾਰਸ ਆ, ਜਿਨ੍ਹਾਂ ਨੇ ਅੰਗਰੇਜ਼ਾਂ ਕੋਲੋਂ ਗੱਦਾਰੀਆਂ ਕਰਕੇ ਜਗੀਰਾਂ ਲਈਆਂ, ਜਿਨ੍ਹਾਂ ਨੇ ਗਦਰੀ ਬਾਬਿਆਂ ਦੀ ਟਾਊਟੀ ਕਰਕੇ ਉਹਨਾਂ ਨੂੰ ਸ਼ਹੀਦ ਕਰਵਾਇਆ, ਜਿਨ੍ਹਾਂ ਨੇ ਅੱਗੇ ਜਾ ਕੇ ਜ਼ਮੀਨਾਂ ਪਿੱਛੇ ਖਾੜਕੂਆਂ ਦਾ ਨਾਮ ਵਰਤ ਕੇ ਲੋਕਾਂ ਵਿੱਚ ਬਦਮਾਸ਼ੀ ਕੀਤੀ, ਜਿਨ੍ਹਾਂ ਨੇ ਹੁਣ ਦੇ ਸਮੇਂ ਚਿੱਟਾ ਵੇਚ ਕੇ ਜਾਇਦਾਦਾਂ ਬਣਾਈਆਂ। ਹੁਣ ਮੈਂ ਇਹ ਗੱਲਾਂ ਕਿਉਂ ਕਹੀਆਂ? ਕਿਉਂਕਿ ਟਾਊਟ, ਨਰੈਣੂ, ਚਿੱਟਾ ਵੇਚਣ ਵਾਲੇ ਇਹ ਵੀ ਪੰਜਾਬੀ ਆ, ਇੱਥੋਂ ਦੇ ਹੀ ਆ, ਪਰ ਗੁਰੂ ਸਾਹਿਬਾਨ ਦੀ ਦਿੱਤੀ ਲੋ ਚੋਂ ਚਾਨਣ ਨਾ ਲੈ ਸਕੇ ਤੇ ਇਹਨਾਂ ਲੋਕਾਂ ਨੇ ਪੰਜਾਬ ਦੇ ਹੋ ਕੇ ਵੀ ਪੰਜਾਬ ਨਾਲ ਧਰੋਹ ਕਮਾਏ। ਪੰਜਾਬ ਦੀ ਧਰਤੀ ਦੀ ਇਹ ਤਸਵੀਰ ਆ ਵੀ ਪੰਜਾਬ ਦੇ ਜੰਮੇ ਡਾਕੂ ਵੀ ਸਤਿਕਾਰੇ ਜਾਂਦੇ ਆ, ਕਿਉਂਕਿ ਉਹ ਡਾਕੂ ਅਸਲ ਵਿੱਚ ਇੱਜ਼ਤਾਂ ਦੇ ਰਾਖੇ ਸੀ, ਕਿਉਂਕਿ ਕੁੱਲ ਦੁਨੀਆ ਦੇ ਡਾਕੂ ਇੱਜ਼ਤਾਂ ਲੁੱਟਣ ਵਾਲੇ ਹੀ ਹੋਏ ਆ। ਤੁਸੀਂ ਗੀਤ ਇਹ ਤਾਂ ਸੁਣੇ ਹੋਣਗੇ ਵੀ ਮੁੰਡਾ ਜਿਉਣੇ ਮੋੜ ਦੀ ਮੱਤ ਵਾਲਾ, ਪਰ ਇਹ ਨਹੀਂ ਸੁਣਿਆ ਹੋਣਾ ਵੀ ਮੁੰਡਾ ਨਰੈਣੂ ਮਹੰਤ ਦੀ ਮੱਤ ਵਾਲਾ। ਨਹੀਂ ਸੁਣਿਆ ਨਾ? ਸਮਾਂ ਆਇਆ ਤੇ ਸਰਕਾਰਾਂ ਨੇ ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਵਿੱਚ ਇੱਕ ਨਾਅਰਾ ਦਿੱਤਾ ਵੀ ਪੰਜਾਬ ਗੁਰੂਆਂ, ਪੀਰਾਂ, ਫਕੀਰਾਂ, ਵਾਰਿਸ ਸ਼ਾਹ, ਰਾਂਝਿਆਂ, ਹੀਰਾਂ ਦੀ ਧਰਤੀ ਆ। ਇਸ ਨਾਅਰੇ ਨੂੰ ਕਾਮਰੇਡਾਂ ਨੇ ਬੜਾ ਸਲਾਹਿਆ ਤੇ ਇੱਕ ਹੀਰ ਵੰਨੇ ਪੰਜਾਬ ਨੂੰ ਲੋਕਾਂ 'ਚ ਪੇਸ਼ ਕੀਤਾ। ਇਸ ਹੀਰ ਵੰਨੇ ਪੰਜਾਬ ਵਿੱਚੋਂ ਹੀ ਚਮਕੀਲਾ ਆਉਂਦਾ, ਜਿਹੜਾ ਮਾਂ, ਭੈਣ, ਧੀ, ਦਿਓਰ, ਭਰਜਾਈ, ਜੇਠ ਵਰਗੇ ਪਰਿਵਾਰਕ ਰਿਸ਼ਤਿਆਂ ਨੂੰ ਗੀਤਾਂ ਰਾਹੀਂ ਅਸ਼ਲੀਲਤਾ ਵਿੱਚ ਪਰੋਸ ਕੇ ਪੇਸ਼ ਕਰਦਾ ਹੈ, ਜਿਹਨੂੰ ਉਹੀ ਨਰੈਣੂ ਅੰਗਰੇਜ਼ਾਂ ਦੇ ਪਿੱਠੂਆਂ, ਨਸ਼ੇ ਵੇਚਣ ਵਾਲਿਆਂ ਬਦਮਾਸ਼ਾਂ ਨੇ ਅਡਾਪਟ ਕੀਤਾ। ਧਿਆਨ ਦੇਣਯੋਗ ਗੱਲ ਇਹ ਆ ਵੀ ਚਮਕੀਲਾ ਮੋਟਰਾਂ ਤੇ ਟਰੱਕਾਂ ਤੇ ਸੁਣਿਆ ਜਾਂਦਾ ਸੀ, ਕੋਈ ਵੀ ਸਿਆਣਾ ਇੱਜ਼ਤਦਾਰ ਬੰਦਾ ਘਰੇ ਗੀਤ ਤਾਂ ਛੱਡੋ, ਨਾਮ ਵੀ ਨਹੀਂ ਸੀ ਲੈਂਦਾ ਚਮਕੀਲੇ ਦਾ, ਕਿਉਂਕਿ ਇੱਜ਼ਤ ਵਾਲਾ ਬੰਦਾ ਅਣਖ ਵਾਲਾ ਹੁੰਦਾ, ਉਹ ਪਰਿਵਾਰਕ ਰਿਸ਼ਤਿਆਂ ਨੂੰ ਮਰਿਆਦਾ ਵਿੱਚ ਰੱਖਦਾ। ਜਦੋਂ ਰਿਸ਼ਤੇ ਸਟੇਜ ਤੇ ਗੀਤਾਂ ਵਿੱਚ ਸ਼ਰੇਆਮ ਤੇਰੀ ਕੰਡਮ ਹੋ ਗਈ, ਉਹ ਤੱਕਦਾ ਰਿਹਾ ਪਹਿਰੇ ਨਹਾਉਂਦੀ ਸੀ, ਬੱਚਿਆਂ ਨਾਲ ਜਿਹਨੇ ਦੀ ਨਨਾਣ ਦਾ, ਉਹ ਵੈਲੀ ਕਾਹਦਾ ਕੋਹੜੀ ਹੈ ਜਹਾਨ ਦਾ। ਇਹਨਾਂ ਗੀਤਾਂ ਰਾਹੀਂ ਲੋਕਾਂ 'ਚ ਆਏ ਤਾਂ ਜ਼ਾਹਰ ਹੈ ਜ਼ਮੀਰਾਂ ਵਾਲਿਆਂ, ਅਣਖਾਂ ਵਾਲਿਆਂ ਨੇ ਰੋਕਣੇ ਹੀ ਸੀ, ਕਿਉਂਕਿ ਇਹ ਹੀਰਵੰਨਾ ਪੰਜਾਬ ਨਹੀਂ ਹੈਗਾ, ਇਹ ਗੁਰਾਂ ਦੇ ਨਾਮ ਤੇ ਵਸਦਾ ਪੰਜਾਬ ਆ। ਜਿਸ ਧਰਤੀ ਨੇ ਅਬਦਾਲੀ ਦੇ ਕੋਲੋਂ ਤੀਹ ਤੀਹ ਹਜ਼ਾਰ ਛੁਡਵਾਈਆਂ, ਜਿਨ੍ਹਾਂ ਨੇ ਜੰਗਲਾਂ ਦੇ ਪੱਤੇ ਖਾ ਕੇ ਘੋੜਿਆਂ ਦੀਆਂ ਕਾਠੀਆਂ ਤੇ ਰਾਤਾਂ ਕੱਟ ਕੇ ਪਾਤਸ਼ਾਹੀ ਦਾਅਵੇ ਨੂੰ ਬਰਕਰਾਰ ਰੱਖਦੇ ਹੋਏ ਇਸ ਧਰਤੀ ਨੂੰ ਆਪਣੇ ਖੂਨ ਨਾਲ ਸਿੰਜਿਆ ਹੋਵੇ, ਤੇ ਜਿੱਥੇ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਤੋਂ ਸ਼ੁਰੂ ਹੋਇਆ ਦਿਨ ਰਹਿਰਾਸ ਦੀ ਮਿੱਠੀ ਆਵਾਜ਼ ਨਾਲ ਮੱਠਾ ਹੋ ਕੇ ਸੋਹਿਲਾ ਸਾਹਿਬ ਨਾਲ ਖਤਮ ਹੁੰਦਾ ਹੋਵੇ, ਉੱਥੇ ਅਸ਼ਲੀਲਤਾ ਪਾਰ ਕਰਦੇ ਗੀਤ ਸਰਕਾਰੀ ਸਿਕਿਉਰਿਟੀ ਲੈ ਕੇ ਗਾਏ ਜਾਂਦੇ ਹੋਣ, ਅਜਿਹਾ ਹੋ ਸਕਦਾ ਹੈ? ਕਿਉਂਕਿ ਜਿਵੇਂ ਪਹਿਲਾਂ ਹੀ ਆਪਾਂ ਦੱਸਿਆ ਵੀ ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਦੇ ਲੋਕ ਇੱਜ਼ਤਾਂ ਦੇ ਰਾਖੇ ਆ, ਉਹ ਸਮਾਜਿਕ ਰਿਸ਼ਤਿਆਂ ਨੂੰ ਸਤਿਕਾਰ ਦਿੰਦੇ ਆ, ਰਿਸ਼ਤਿਆਂ ਨੂੰ ਤਾਰ-ਤਾਰ ਨਹੀਂ ਕਰਦੇ। ਹੁਣ ਕੋਈ ਆਪੋ ਆਪਣੇ ਵਿਚਾਰ ਦੇਵੇ ਉਹ ਵੱਖਰੀ ਗੱਲ ਆ, ਪਰ ਇਹ ਗੱਲ ਪੰਜਾਬ ਦੀ ਤਵਾਰੀਖ ਵਿੱਚ ਪਈ ਆ ਵੀ ਪੰਜਾਬ ਦੀ ਧਰਤੀ ਰਿਸ਼ਤਿਆਂ ਦੀ ਪਵਿੱਤਰਤਾ ਕਰਕੇ ਜਾਣੀ ਜਾਂਦੀ ਆ। ਇੱਥੇ ਵੱਡੀ ਭਾਬੀ ਮਾਂ ਹੁੰਦੀ ਆ ਤੇ ਛੋਟੀ ਭਾਬੀ ਭੈਣ ਹੁੰਦੀ ਆ। ਇੱਥੇ ਗਲੀ 'ਚ ਜਾਂਦੀ ਇਕੱਲੀ ਕੁੜੀ ਨੂੰ ਦੇਖ ਕੇ ਇੱਜ਼ਤਾਂ ਦੇ ਰਾਖੇ ਰਾਹ ਛੱਡ ਜਾਂਦੇ ਆ। ਮਾਣਕ ਦਾ ਗੀਤ ਸੀ ਨਾ ਵੀ ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ। ਮਸਲਾ ਸਾਰਾ ਇੱਥੇ ਖੜਾ ਵੀ ਪਿਛਲੇ ਸਮੇਂ 'ਚ ਪਹਿਰਾਵੇ ਦੀ ਆਜ਼ਾਦੀ ਤੋਂ ਸ਼ੁਰੂ ਹੋਇਆ ਕੰਮ ਵਿਆਹਾਂ ਦੀਆਂ ਸਟੇਜਾਂ ਤੇ ਮਜਬੂਰੀ ਦੇ ਨਾਮ ਹੇਠ ਨਚਾਰ ਬਣਿਆ ਤੇ ਫੇਰ ਉੱਥੋਂ ਹੁਣ ਘਰੋਂ ਘਰੀ ਰੀਲਾਂ ਤੇ ਇੱਜ਼ਤਾਂ ਦਿਖਾਉਣ ਤੱਕ ਗਿਆ, ਜੋ ਹੁਣ ਅਸ਼ਲੀਲਤਾ ਦੀਆਂ ਹੱਦਾਂ ਪਾਰ ਕਰੀ ਬੈਠਾ ਤੇ ਸਬਸਕ੍ਰਿਪਸ਼ਨ ਵਾਲੀਆਂ ਐਪਸ ਤੇ ਟਕੇ ਟਕੇ ਤੇ ਵਿਕਦਾ ਪਿਆ। ਇਹ ਸਭ ਚਮਕੀਲੇ ਦੀ ਕਤਾਰ ਵਿੱਚੋਂ ਹੀ ਆਉਂਦਾ ਹੈ। ਇਸ ਵਿਚਕਾਰ ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਦੇ ਵਾਰਿਸ ਜਦੋਂ ਇਸ ਸਭ ਕਾਸੇ ਨੂੰ ਰੋਕਣ ਤਾਂ ਉਹ ਅੱਤਵਾਦੀ ਵੀ ਬਣਦੇ ਆ, ਉਹ ਪਿਛਾਂਹ ਖਿੱਚੂ ਵੀ ਬਣਦੇ ਆ, ਉਹਨਾਂ ਤੇ ਕੱਟੜਤਾ ਦਾ ਲੇਬਲ ਵੀ ਲੱਗਦਾ ਤੇ ਉਹਨਾਂ ਨੂੰ ਇੱਕ ਪ੍ਰੋਪੇਗੰਡਾ ਬਣਾ ਕੇ ਬਦਨਾਮ ਵੀ ਕੀਤਾ ਜਾਂਦਾ ਹੈ, ਕਿਉਂਕਿ ਚਮਕੀਲੇ ਪਿੱਛੇ ਇੱਕ ਪੂਰਾ ਤੰਤਰ ਖੜਾ ਜਿਹੜਾ ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਨੂੰ ਹੀਰਵੰਨਾ ਪੰਜਾਬ ਅਸ਼ਲੀਲਤਾ ਤੇ ਵਿਕਾਰਾਂ ਵਿੱਚ ਭਰੇ ਪੰਜਾਬ ਵਿੱਚ ਬਦਲਣਾ ਚਾਹੁੰਦਾ ਹੈ। ਇੱਕ ਉਦਾਹਰਣ ਦਿੰਦਾ, ਦੁਨੀਆ ਭਰ ਦੇ ਸ਼ਾਹੀ ਪਰਿਵਾਰਾਂ ਦੀਆਂ ਔਰਤਾਂ ਨੂੰ ਤੁਸੀਂ ਕਦੇ ਦੇਖਿਆ ਵੀ ਉਹਨਾਂ ਨੇ ਛੋਟੇ ਕੱਪੜਿਆਂ 'ਚ ਕੋਈ ਫੋਟੋ ਹੋਵੇ? ਗੂਗਲ ਛੱਡੋ, ਸਾਰਾ ਇੰਟਰਨੈਟ ਫਰੋਲ ਲਓ, ਕੋਈ ਦੁਨੀਆ ਦਾ ਵੱਡਾ ਸ਼ਾਹੀ ਘਰਾਣਾ ਅਜਿਹਾ ਨਹੀਂ ਜਿਸ ਦੀਆਂ ਔਰਤਾਂ ਅਜਿਹੇ ਕੱਪੜਿਆਂ ਵਿੱਚ ਹੋਣ ਜੋ ਇੱਕ ਸੱਭਿਅਕ ਸਮਾਜ ਵਿੱਚ ਸਹੀ ਨਹੀਂ ਮੰਨੇ ਜਾਂਦੇ। ਪ੍ਰਿੰਸੈਸ ਡਿਆਨਾ ਵਾਲਾ ਕੇਸ ਜੇ ਕਿਸੇ ਨੇ ਸੁਣਿਆ ਹੋਵੇ ਤਾਂ ਇਹ ਕੇਸ ਦਾ ਕਾਰਨ ਇਹੀ ਸੀ ਕਿ ਸ਼ਾਹੀ ਪਰਿਵਾਰ ਦੀ ਕੋਈ ਔਰਤ ਦੀਆਂ ਫੋਟੋਆਂ ਬਾਹਰ ਆਈਆਂ ਤੇ ਉਹਨਾਂ ਨੇ ਆਪਣੇ ਰੁਤਬੇ ਕਰਕੇ ਉਹਨੂੰ ਮਰਵਾ ਦਿੱਤਾ, ਕਿਉਂਕਿ ਕਿਸੇ ਵੱਡੇ ਘਰਾਣੇ ਦੇ ਆਪਣੇ ਰੁਤਬੇ ਹੁੰਦੇ ਨੇ, ਮਾਣ ਮਰਿਆਦਾ ਹੁੰਦੀ ਹੈ, ਇੱਕ ਕਰੈਕਟਰ ਹੁੰਦਾ ਹੈ ਜਿਹਨੂੰ ਕਿਸੇ ਵੀ ਕੀਮਤ ਤੇ ਉਹ ਮਿੱਟੀ ਵਿੱਚ ਮਿਲਿਆ ਨਹੀਂ ਦੇਖ ਸਕਦੇ। ਅੰਗਰੇਜ਼ੀ ਦੇ ਵਿੱਚ ਇੱਕ ਰਾਇਲ ਆਇਡੈਂਟੀਟੀ ਤੇ ਬ੍ਰਾਂਡ ਵੈਲਿਊ ਇਹ ਸ਼ਬਦ ਵਰਤੇ ਜਾਂਦੇ ਆ। ਤੁਸੀਂ ਰੋਲਸ ਰਾਇਸ ਕੰਪਨੀ ਦੇ ਬ੍ਰਾਂਡ ਨੂੰ ਵਰਤ ਕੇ ਕੋਈ ਗਲਤ ਕੰਮ ਤਾਂ ਕੀ ਕਰਨਾ, ਉਹਨਾਂ ਦਾ ਨਾਮ ਵਰਤ ਕੇ ਨਵੀਂ ਕਾਰ ਵੀ ਨਹੀਂ ਬਣਾ ਸਕਦੇ, ਕਿਉਂਕਿ ਇਹ ਉਹਨਾਂ ਦਾ ਬ੍ਰਾਂਡ ਆ ਜਿਹਦਾ ਆਪਣਾ ਰੁਤਬਾ ਹੈ, ਆਪਣੀ ਪਰਸਨੈਲਿਟੀ ਹੈ, ਆਪਣੀ ਬ੍ਰਾਂਡ ਵੈਲਿਊ ਹੈ। ਤੁਸੀਂ ਕੁਝ ਗਲਤ ਕਰਕੇ ਦਿਖਾਓ, ਅਗਲਿਆਂ ਝੱਟ ਟੰਗ ਦੇਣਾ, ਕਿਉਂਕਿ ਇਹ ਉਹਨਾਂ ਦੀ ਰਾਇਲ ਆਇਡੈਂਟੀਟੀ ਤੇ ਬ੍ਰਾਂਡ ਵੈਲਿਊ ਦਾ ਮਸਲਾ ਹੈ। ਉਹਨਾਂ ਦੀ ਪਹਿਚਾਣ ਖਰਾਬ ਹੁੰਦੀ ਆ ਵੀ ਜੇ ਕੋਈ ਉਹਨਾਂ ਦਾ ਨਾਮ ਵਰਤ ਕੇ ਗਲਤ ਕੰਮ ਕਰੇ। ਚਮਕੀਲਾ ਧਨੀ ਰਾਮ ਤੋਂ ਅਮਰ ਸਿੰਘ ਚਮਕੀਲਾ ਬਣਿਆ। ਉਹਨੇ ਪੱਗ ਬੰਨੀ ਤੇ ਇੱਕ ਸਿੱਖ ਆਇਡੈਂਟੀਟੀ ਨੂੰ ਵਰਤਦਾ ਹੋਇਆ ਉਹ ਗਾਇਕੀ ਦੇ ਉਸ ਨੀਵੇਂ ਪੱਧਰ ਤੱਕ ਗਿਆ ਜੋ ਇੱਕ ਸਿੱਖ ਸੋਚ ਵੀ ਨਹੀਂ ਸਕਦਾ। ਗੰਦੇ ਗੀਤ ਵੀ ਗਾਏ, ਸਿਗਰਟਾਂ ਪੀਤੀਆਂ, ਤਾਂ ਸਿੱਖ ਆਇਡੈਂਟੀਟੀ ਨੂੰ ਬਦਨਾਮ ਕਰਨ ਦੀਆਂ ਉਸ ਦੀਆਂ ਹਰਕਤਾਂ ਕਰਕੇ ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਦੇ ਵਾਰਸਾਂ ਨੇ ਉਹਨੂੰ ਮਾਰ ਦਿੱਤਾ। ਜਿਵੇਂ ਆਪਾਂ ਉਦਾਹਰਣ ਦਿੱਤੀ ਆ ਵੀ ਰੋਲਸ ਰਾਇਸ ਦਾ ਨਾਮ ਵਰਤ ਕੇ ਤੁਸੀਂ ਗਲਤ ਕੰਮਕਾਰ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਦੀ ਮਿਹਨਤ ਨਾਲ ਬਣਾਇਆ ਬ੍ਰਾਂਡ ਹੈ। ਤੇ ਸੋਚੋ ਜਿਸ ਸਿੱਖੀ ਲਈ ਸੱਤ ਤੇ ਨੌ ਸਾਲ ਦੇ ਬੱਚੇ ਜਿਉਂਦੇ ਨੀਹਾਂ 'ਤੇ ਚਿਣੇ ਗਏ ਹੋਣ, ਉਸ ਪਹਿਚਾਣ ਨੂੰ ਵਰਤ ਕੇ ਕੋਈ ਅਸ਼ਲੀਲ ਤੇ ਪਰਿਵਾਰਕ ਰਿਸ਼ਤਿਆਂ ਨੂੰ ਤਾਰ-ਤਾਰ ਕਰਦੇ ਗੀਤ ਗਾ ਸਕਦਾ? ਨਰੈਣੂ ਆਊਗਾ ਤਾਂ ਭਾਈ ਲਛਮਣ ਸਿੰਘ ਵੀ ਆਊਗਾ ਉਹਨੂੰ ਰੋਕਣ ਲਈ। ਕੋਈ ਅਨੂਪ ਮਾਣੂਕੇ ਜਦੋਂ ਬੱਬਰ ਅਕਾਲੀਆਂ ਨਾਲ ਗੱਦਾਰੀ ਕਰੂਗਾ ਤਾਂ ਕਰਤਾਰ ਸਿੰਘ ਕੀਰਤੀ ਚੱਕ ਕਲਾਂ, ਗੁਰਦਿੱਤ ਸਿੰਘ ਦਲੇਰ ਮੰਡਾਲੀ ਤੇ ਉਜਾਗਰ ਸਿੰਘ ਪਨਿਆਲੀਆਂ ਵਰਗੇ ਮਾਣੂਕੇ ਜਿਹੇ ਗੱਦਾਰਾਂ ਨੂੰ ਧੁਰ ਦੀ ਟਿਕਟ ਤਾਂ ਜ਼ਰੂਰ ਦੇਣਗੇ। ਕੋਈ ਚਮਕੀਲਾ ਪੰਜਾਬ ਦੀਆਂ ਫਿਜ਼ਾਵਾਂ ਦੇ ਵਿੱਚ ਗੰਦ ਘੋਲੂਗਾ ਤਾਂ ਦੀਪਾ ਹੀਰਾਂ ਵਾਲਾ ਆਉਣਾ ਹੀ ਆਉਣਾ। ਇਹ ਇਤਿਹਾਸ ਹੈ ਤੇ ਇਤਿਹਾਸ ਇਸੇ ਤਰ੍ਹਾਂ ਹੀ ਬਣਦਾ ਹੈ। ਹੁਣ ਗੱਲ ਕਰਾਂਗੇ ਚਮਕੀਲਾ ਫਿਲਮ ਬਣਾਉਣ ਵਾਲੇ ਡਾਇਰੈਕਟਰ Imtiaz Ali ਬਾਰੇ, ਜਿਹਨੇ ਆਪਣੀਆਂ ਇੰਟਰਵਿਊਜ਼ ਦੇ ਵਿੱਚ ਪੰਜਾਬ ਵਿੱਚ ਜਾਤੀ ਵਿਤਕਰੇ ਦੀ ਗੱਲ ਕੀਤੀ ਤੇ ਫਿਲਮ ਵਿੱਚ ਵੀ ਦਿਖਾਇਆ ਵੀ ਚਮਕੀਲਾ ਛੋਟੀ ਜਾਤੀ ਹੋਣ ਕਰਕੇ ਮਾਰਿਆ ਗਿਆ, ਤੇ ਬਹੁਤ ਸਾਰੇ ਵਿਦਵਾਨਾਂ ਨੇ ਇਸ ਗੱਲ ਨੂੰ ਬੜਾ ਜ਼ੋਰ-ਸ਼ੋਰ ਨਾਲ ਪ੍ਰਚਾਰਿਆ ਵੀ ਉੱਚੀ ਜਾਤ ਦੇ ਜੱਟਾਂ ਨੇ ਛੋਟੀ ਜਾਤ ਹੋਣ ਕਰਕੇ ਉਸ ਦੀ ਪ੍ਰਸਿੱਧੀ ਨੂੰ ਰੋਕਣ ਲਈ ਚਮਕੀਲਾ ਮਾਰਿਆ। ਇਸ ਗੱਲ ਨੂੰ ਥੋੜ੍ਹਾ ਧਿਆਨ ਨਾਲ ਵਿਚਾਰੀਏ ਤਾਂ ਸਾਹਮਣੇ ਆਉਂਦਾ ਵੀ ਪੰਜਾਬ ਦੇ ਵਿੱਚ ਅੱਜ ਤੱਕ ਜਾਤੀ ਵਿਤਕਰੇ ਦੀ ਕੋਈ ਵੀ ਵੱਡੀ ਘਟਨਾ ਨਹੀਂ ਵਾਪਰੀ, ਕੋਈ ਦੰਗਾ ਫਸਾਦ ਨਹੀਂ ਹੋਇਆ। ਤੁਸੀਂ ਸਰਕਾਰੀ ਰਿਕਾਰਡ ਦੇਖ ਲਓ ਭਾਵੇਂ।
ਯੂਪੀ ਬਿਹਾਰ ਵਰਗੇ ਸੂਬਿਆਂ ਦੇ ਮੁਕਾਬਲੇ ਪੰਜਾਬ ਵਿੱਚ ਜਾਤੀ ਵਿਤਕਰਾ ਨਾ ਮਾਤਰ ਹੈ। ਪੰਜਾਬ 'ਚ ਕੋਈ ਨੀਵੀਂ ਜਾਤ ਦਾ ਬੰਦਾ ਇਸ ਗੱਲੋਂ ਨਹੀਂ ਮਾਰਿਆ ਗਿਆ ਵੀ ਉਹ ਘੋੜੀ ਕਿਉਂ ਚੜ੍ਹਿਆ, ਅਛੂਤ ਨੇ ਦਾੜ੍ਹੀ ਮੁੱਛਾਂ ਕਿਉਂ ਰੱਖੀਆਂ। ਪਰ ਇਹ ਸਭ ਯੂਪੀ ਵਰਗੇ ਰਾਜਾਂ 'ਚ ਆਮ ਹੁੰਦਾ ਹੈ, ਪਰ ਵੱਡੇ ਵਿਦਵਾਨ ਉਧਰ ਮੂੰਹ ਨਹੀਂ ਕਰਦੇ, ਪਤਾ ਨਹੀਂ ਕਿਉਂ। ਪੰਜਾਬ ਵਿੱਚ ਗੁਰੂ ਸਾਹਿਬਾਨ ਦੀ ਐਸੀ ਕਿਰਪਾ ਹੈ ਕਿ ਇੱਥੇ ਸੋ ਕਾਲਡ ਨੀਵੀਂ ਜਾਤ ਚੋਂ ਇੱਕ ਸਿੱਖ ਸ੍ਰੀ ਅਕਾਲ ਤਖਤ ਦਾ ਜਥੇਦਾਰ ਰਹਿ ਚੁੱਕਾ ਹੈ। ਸੋ ਕਾਲਡ ਨੀਵੀਂ ਜਾਤ ਚੋਂ ਇੱਕ ਬੀਬੀ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹਿ ਚੁੱਕੀ ਹੈ ਤੇ ਸੋ ਕਾਲਡ ਨੀਵੀਂ ਜਾਤ ਵਿੱਚੋਂ ਇੱਕ ਸਿੱਖ ਮੁੱਖ ਮੰਤਰੀ ਬਣਿਆ। ਆਪਾਂ ਨਾਮ ਨਹੀਂ ਲੈਣੇ ਕਿਉਂਕਿ ਸਿੱਖੀ ਦੇ ਵਿੱਚ ਕੋਈ ਜਾਤ ਪਾਤ ਨਹੀਂ, ਉਹ ਸਿੱਖ ਸਨ, ਇਹੀ ਬਹੁਤ ਹੈ। ਹੋਰ ਉਦਾਹਰਣ ਦਿਆਂ ਤਾਂ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਕਮੇਟੀ 'ਚ ਨੌਕਰੀ ਲਈ ਕੋਈ ਜਾਤ ਦਾ ਫਾਰਮ ਨਹੀਂ ਭਰਿਆ ਜਾਂਦਾ। ਅੱਧਿਓਂ ਵੱਧ ਸੇਵਾਦਾਰ ਉੱਥੇ ਸੋ ਕਾਲਡ ਇਹਨਾਂ ਪਛੜੀਆਂ ਜਾਤਾਂ 'ਚੋਂ ਆ, ਪਰ ਗੁਰੂ ਰਾਮਦਾਸ ਦੇ ਦਰ ਤੇ ਸਭ ਲਈ ਬਰਾਬਰ ਆ। ਪਰ Imtiaz Ali ਵਰਗੇ ਪੰਜਾਬ ਦੀ ਸੱਚਾਈ ਨੂੰ ਪਾਸੇ ਕਰਕੇ ਇੱਕ ਝੂਠਾ ਬਿਰਤਾਂਤ ਬਣਾ ਰਹੇ ਆ ਵੀ ਪੰਜਾਬ ਬਾਰੇ, ਜਿਹੜਾ ਕਿ ਬਿਲਕੁਲ ਵੀ ਸਹੀ ਨਹੀਂ ਹੈਗਾ। ਚਲੋ Imtiaz Ali ਦੇ ਆਪਦੇ ਪੇਸ਼ੇ ਬਾਰੇ ਗੱਲ ਕਰ ਲੈਂਦੇ ਆਪਾਂ। ਬਾਲੀਵੁੱਡ ਵਿੱਚ ਕਾਸਟਿੰਗ ਕਾਊਚ ਚੱਲਦਾ, ਭਾਵ ਜੋ ਨਵੀਆਂ ਕੁੜੀਆਂ ਐਕਟਰੈਸ ਬਣਨ ਆਉਂਦੀਆਂ ਬਾਲੀਵੁੱਡ ਵਿੱਚ, ਉਹਨਾਂ ਨੂੰ ਪ੍ਰੋਡਿਊਸਰਸ, ਡਾਇਰੈਕਟਰਸ ਆਦਿ ਇਹ ਬੰਦੇ ਆ ਗਲਤ ਕੰਮ ਕਰਨ ਲਈ ਕਹਿੰਦੇ ਆ ਕਿ ਤੈਨੂੰ ਫਿਲਮ 'ਚ ਰੋਲ ਦਿਆਂਗੇ। ਹੁਣ Imtiaz Ali ਮੰਨੇਗਾ ਵੀ ਮੈਂ ਵੀ ਅਜਿਹਾ ਕਰਦਾ? ਉਹ ਨਹੀਂ ਮੰਨੂਗਾ ਤੇ ਸ਼ਾਇਦ ਉਹ ਅਜਿਹਾ ਕਰਦਾ ਵੀ ਨਾ ਹੋਵੇ। Imtiaz Ali ਕਹੂ ਵੀ ਸਾਰੇ ਬਾਲੀਵੁੱਡ ਦੇ ਡਾਇਰੈਕਟਰ ਜਾਂ ਪ੍ਰੋਡਿਊਸਰ ਅਜਿਹਾ ਕੰਮ ਨਹੀਂ ਕਰਦੇ ਕਾਸਟਿੰਗ ਕਾਊਚ ਵਾਲਾ, ਕੁਝ ਪਰਸੈਂਟ ਕਰਦੇ ਆ ਤਾਂ ਸਾਰਾ ਬਾਲੀਵੁੱਡ ਦੋਸ਼ੀ ਨਹੀਂ। ਬਸ ਇਹੀ ਗੱਲ ਆ। ਪੰਜਾਬ ਵਿੱਚ ਜੇ ਕੁਝ ਪਰਸੈਂਟ ਕਿਸੇ ਨਾਲ ਵਿਤਕਰਾ ਹੁੰਦਾ ਹੈ ਤਾਂ ਮਤਲਬ ਇਹ ਨਹੀਂ ਵੀ ਸਾਰਾ ਪੰਜਾਬ ਅਜਿਹਾ ਕਰਦਾ ਜਿਹਾ ਕਿ ਉਹਨੇ ਫਿਲਮ ਵਿੱਚ ਦਿਖਾਇਆ। ਗੱਲ ਜੇ ਚਮਕੀਲੇ ਦੀ ਆ ਵੀ ਉਹ ਨੀਵੀਂ ਜਾਤ ਦਾ ਸੀ, ਤਾਂ ਆਪਾਂ ਇਸੇ ਦੇ ਹਿਸਾਬ ਨਾਲ ਕਹਿ ਲਈਏ ਕੁਲਦੀਪ ਮਾਣਕ ਉਹ ਮੁਸਲਮਾਨ ਸੀ ਬੇਸਿਕਲੀ। ਸਰਦੂਲ ਸਿਕੰਦਰ ਤੋਂ ਵੱਡਾ ਤਾਂ ਨਹੀਂ ਸੀ ਨਾ ਚਮਕੀਲਾ, ਪਰ ਸਰਦੂਲ ਸਿਕੰਦਰ ਦੀ ਗਾਇਕੀ ਤੇ ਸਰਦੂਲ ਸਿਕੰਦਰ ਦੀ ਕਲਾ, ਉਹਦੀ ਜਿਹੜੀ ਗਾਇਕੀ ਦੀ ਬਰੀਕੀ ਸੀ, ਉਹਦੇ ਸਾਹਮਣੇ ਚਮਕੀਲਾ ਤਾਂ ਕੁਝ ਵੀ ਨਹੀਂ। ਪਰ ਕੀ ਸਰਦੂਲ ਸਿਕੰਦਰ ਨਾਲ ਅਜਿਹਾ ਕੁਝ ਹੋਇਆ? ਨਹੀਂ ਹੋਇਆ, ਕਿਉਂਕਿ ਉਹਦਾ ਇੱਕ ਗਾਉਣ ਦਾ ਤਰੀਕਾ ਸੀ, ਉਹ ਉਸ ਮਰਿਆਦਾ ਤੋਂ, ਉਸ ਹੱਦ ਦੇ ਉੱਤੋਂ ਪਾਰ ਨਹੀਂ ਗਿਆ ਜਿਹੜੀ ਮਰਿਆਦਾ ਨੂੰ, ਜਿਹੜੀ ਹੱਦ ਨੂੰ ਚਮਕੀਲਾ ਟੱਪ ਗਿਆ ਸੀ। ਉਦਾਹਰਨਾਂ ਆਪਾਂ ਤੁਹਾਨੂੰ ਦੇ ਦਿੱਤੀਆਂ ਵੀ ਪੰਜਾਬ 'ਚ ਜਿਹੜਾ ਝੂਠਾ ਬਿਰਤਾਂਤ ਸਿਰਜਿਆ ਗਿਆ ਉਹਦੇ ਮੁਕਾਬਲੇ ਅਸਲੀਅਤ ਇਹ ਆ ਵੀ ਇੱਥੇ ਨੀਵੀਂ ਮੰਨੀ ਜਾਂਦੀ ਜਾਤੀ 'ਚੋਂ ਅਕਾਲ ਤਖਤ ਦਾ ਜਥੇਦਾਰ ਬਣਿਆ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਿਆ ਤੇ ਮੁੱਖ ਮੰਤਰੀ ਰਹਿ ਚੁੱਕੇ ਆ। ਇਹ ਗੁਰੂ ਸਾਹਿਬਾਨ ਦੀ ਹੀ ਕਿਰਪਾ ਹੈ। ਚਮਕੀਲੇ ਨਾਲ ਰੌਲਾ ਕੋਈ ਵੱਟ ਦਾ ਨਹੀਂ ਸੀ, ਕੋਈ ਜਾਤ ਦਾ ਨਹੀਂ ਸੀ, ਕੋਈ ਪ੍ਰਸਿੱਧੀ ਦਾ ਨਹੀਂ ਸੀ। ਮਸਲਾ ਸੀ ਵੀ ਉਹਦੇ ਵੱਲੋਂ ਜੋ ਦੋਹਰੇ ਅਰਥੀ ਗੀਤਾਂ ਨੂੰ ਟੱਪ ਕੇ ਸਿੱਧੇ ਰੂਪ 'ਚ ਸਮਾਜਿਕ ਰਿਸ਼ਤਿਆਂ ਨੂੰ ਅਸ਼ਲੀਲਤਾ ਤੇ ਹਵਸ ਦੇ ਕੱਪੜੇ ਪਵਾ ਕੇ ਲੋਕਾਂ 'ਚ ਸੁਣਾਇਆ, ਜੋ ਇੱਕ ਅਣਖੀ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ।
ਚਮਕੀਲੇ ਵੱਲੋਂ ਜਦੋਂ ਲੱਚਰ ਗਾਇਕੀ ਦੀ ਸ਼ੁਰੂਆਤ ਹੋਈ ਤਾਂ ਉਹਨੂੰ ਉਸ ਸਮੇਂ ਖਾੜਕੂ ਜਥੇਬੰਦੀਆਂ ਵੱਲੋਂ ਕਈ ਵਾਰ ਤਾੜਨਾ ਕੀਤੀ ਗਈ। ਬਾਈ ਤੇਈ ਮਾਰਚ ਉੱਨੀ ਸੌ ਛਿਆਸੀ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੇ ਤਰਤਾਲੀ ਨੰਬਰ ਕਮਰੇ 'ਚ ਚਮਕੀਲਾ ਖੁਦ ਹੱਥ ਜੋੜ ਕੇ ਸਿੰਘਾਂ ਕੋਲੋਂ ਮਾਫੀ ਮੰਗ ਕੇ ਗਿਆ ਸੀ ਵੀ ਉਹ ਹੁਣ ਗੰਦੇ ਗੀਤ ਨਹੀਂ ਗਾਊਗਾ। ਚਮਕੀਲੇ ਦਾ ਕੋਈ ਸਾਥੀ ਜਿਉਂਦਾ ਹੋਵੇ ਤਾਂ ਇਸ ਗੱਲ ਦੀ ਗਵਾਹੀ ਦੇ ਸਕਦਾ ਹੈ, ਕਿਉਂਕਿ ਖਾੜਕੂ ਜਥੇਬੰਦੀਆਂ ਚੋਂ ਭਾਈ ਵਸਣ ਸਿੰਘ ਜਫਰਵਾਲ ਅਜੇ ਵੀ ਹੈਗੇ ਆ। ਉਸ ਤੋਂ ਬਾਅਦ ਚਮਕੀਲੇ ਨੇ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਤਲਵਾਰ ਮੈਂ ਕਲਗੀਧਰ ਦੀਆਂ, ਇਹ ਗੀਤ ਗਾਏ ਧਾਰਮਿਕ, ਜੋ ਹੁਣ ਤੱਕ ਮਕਬੂਲ ਆ ਤੇ ਲੋਕ ਸੁਣਦੇ ਵੀ ਆ। ਪਰ ਮੁਆਫੀਆਂ ਮੰਗ ਕੇ ਵੀ ਚਮਕੀਲਾ ਦੁਬਾਰਾ ਉਸੇ ਗਾਇਕੀ ਵੱਲ ਤੁਰਿਆ ਜੋ ਉਹਦੀ ਮੌਤ ਦਾ ਕਾਰਨ ਬਣੀ। ਬਾਕੀ ਚਮਕੀਲਾ ਫਿਲਮ 'ਚ ਦਿਲਜੀਤ ਨੂੰ ਚਾਹੀਦਾ ਸੀ ਕਿ ਜੇ ਹੁਣ ਉਹ ਚਮਕੀਲਾ ਬਣ ਹੀ ਗਿਆ ਤਾਂ ਫਿਰ ਸਿਗਰਟ ਵੀ ਪੀ ਲੈਂਦਾ, ਉੱਥੇ ਐਨੀਮੇਸ਼ਨ ਕਿਉਂ ਵਰਤੀ? ਕਿਉਂਕਿ ਦਿਲਜੀਤ ਕਹਿੰਦਾ ਹੈ ਵੀ ਜਦੋਂ ਉਹਨੇ ਚਮਕੀਲੇ ਦੀ ਮੌਤ ਵਾਲਾ ਸੀਨ ਫਿਲਮਾਇਆ ਸੀ ਉਸੇ ਥਾਂ ਤੇ ਜਿੱਥੇ ਚਮਕੀਲਾ ਮਰਿਆ, ਤਾਂ ਜਦੋਂ ਮੈਂ ਡਿੱਗਿਆ ਤਾਂ ਤੂੰਬੀ ਦੀ ਤਾਰ ਮੇਰੇ ਉਂਗਲ 'ਚ ਲੱਗੀ ਤੇ ਖੂਨ ਨੂੰ ਵੇਖ ਕੇ ਇੱਕਦਮ ਮੈਨੂੰ ਅਮਰ ਸਿੰਘ ਚਮਕੀਲਾ ਦੀ ਐਨਰਜੀ ਫੀਲ ਹੋਈ। ਸੋਚੋ ਕਿ ਜਿਸ ਧਰਤੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਲਹੂ ਡੁੱਲਿਆ ਹੋਵੇ, ਜਿੱਥੇ ਬਾਬਾ ਦੀਪ ਸਿੰਘ ਵਰਗੇ ਸ੍ਰੀ ਦਰਬਾਰ ਸਾਹਿਬ ਖਾਤਰ ਆਪਣਾ ਸੀਸ ਭੇਟ ਕਰ ਗਏ ਹੋਣ, ਉਹਨਾਂ ਦੇ ਡੁੱਲੇ ਖੂਨ ਦੀ ਥਾਂ ਤੇ ਇੱਕ ਅਜਿਹੇ ਬੰਦੇ ਦਾ ਡੁੱਲਿਆ ਖੂਨ ਜੇ ਤੁਹਾਨੂੰ ਐਨਰਜੀ ਦਿੰਦਾ ਹੈ ਤਾਂ ਸਮਝੋ ਫਿਰ ਤੁਹਾਡੇ ਲਹੂ 'ਚ ਮਿਲਾਵਟ ਹੋ ਚੁੱਕੀ ਆ। ਚੰਗਾ ਹੋਇਆ ਦਿਲਜੀਤ ਦੀ ਭਾਈ ਖਾਲੜੇ ਵਾਲੀ ਫਿਲਮ ਰਿਲੀਜ਼ ਨਹੀਂ ਹੋਈ, ਨਹੀਂ ਤਾਂ ਨਵੀਂ ਪੀੜ੍ਹੀ ਨੇ ਦੁਬਿਧਾ ਵਿੱਚ ਪੈਣਾ ਸੀ ਵੀ ਚਮਕੀਲਾ ਤੇ ਭਾਈ ਖਾਲੜਾ ਇੱਕੋ ਜਿਹੇ ਹੀ ਆ, ਦੋਵਾਂ ਦੇ ਕਿਰਦਾਰ ਇੱਕੋ ਬੰਦਾ ਤਾਂ ਕਰ ਰਿਹਾ, ਫਰਕ ਕੀ ਹੋਇਆ? ਜਿਨ੍ਹਾਂ ਨੂੰ ਚਮਕੀਲਾ ਆਈਡਲ ਲੱਗਦਾ ਤਾਂ ਇਹ ਉਹਨਾਂ ਦੀ ਉਹੀ ਸੋਚ ਆ ਜਿਹੜੀ ਗੱਦਾਰਾਂ ਤੋਂ ਚੱਲਦੀ ਹੋਈ ਹੁਣ ਇਸ ਪੱਧਰ ਤੇ ਆ ਚੁੱਕੀ ਆ ਵੀ ਇੰਸਟਾਗ੍ਰਾਮ ਤੇ ਛਾਤੀਆਂ ਦਿਖਾਉਣਾ ਆਜ਼ਾਦੀ ਮੰਨੀ ਜਾਂਦੀ ਆ। ਅੱਗੇ ਇਹ ਕਿੱਥੇ ਕਿੱਥੇ ਜਾਂਦੀ ਆ ਕੁਝ ਨਹੀਂ ਪਤਾ, ਪਰ ਦੂਜੇ ਪਾਸੇ ਸ਼ਹੀਦਾਂ ਦੀ ਧਰਤੀ ਦੇ ਵਾਰਸ ਇਹਨਾਂ ਲੋਕਾਂ ਨੂੰ ਜਵਾਬ ਦਿੰਦੇ ਆਏ ਆ। ਅਖੀਰ ਤੇ ਫਿਰ ਤੁਹਾਨੂੰ ਯਾਦ ਕਰਾ ਦਿੰਦੇ ਆ ਕਿ ਤੁਸੀਂ ਕਿਸ ਪੰਜਾਬ ਦੇ ਬਾਸ਼ਿੰਦੇ ਹੋ, ਗੁਰਾਂ ਦੇ ਨਾਮ ਤੇ ਵਸਦੇ ਪੰਜਾਬ ਦੇ ਜਿਨ੍ਹਾਂ ਦੇ ਛੋਟੇ ਸਾਹਿਬਜ਼ਾਦੇ ਨਾਇਕ ਆ ਕਿ ਹੀਰ ਵੰਨੇ ਪੰਜਾਬ ਦੇ ਜਿਨ੍ਹਾਂ ਦਾ ਚਮਕੀਲੇ ਵਰਗੇ ਨਾਇਕ ਆ? ਕਮੈਂਟ ਕਰਕੇ ਜਰੂਰ ਦੱਸਿਓ।